ਦਲ ਦੇ ਨਾਲ ਜੁੜੀ ਹੋਈ। AkaliDal ਦੇ ਵੱਲੋਂ ਇੱਕ ਹੋਰ ਵੱਡਾ ਫੈਸਲਾ ਜਿਹੜਾ ਉਹ ਲਿਆ ਗਿਆ, ਜਿਸ ਦੇ ਵਿੱਚ DarbaraSinghGuru, ਜਿਨ੍ਹਾਂ ਨੂੰ ਬੀਤੇ ਦਿਨੇ ਹੀ ਸਲਾਹਕਾਰ ਨਿਯੁਕਤ ਕੀਤਾ ਗਿਆ ਸੀ ਕਾਰਜਕਾਰੀ ਪ੍ਰਧਾਨ ਦਾ, ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਪਾਰਟੀ ਦੇ ਸੀਨੀਅਰ ਆਗੂ ਡਾਕਟਰ daljitsinghcheema ਨੇ ਟਵੀਟ ਕਰਕੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਇੱਕ ਦਿਨ ਪਹਿਲਾਂ ਹੀ DarbaraSinghGuru ਨੂੰ ਇਸ ਜ਼ਿੰਮੇਵਾਰੀ ਦਿੱਤੀ ਗਈ ਸੀ ਤੇ ਅੱਜ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ ਤੇ ਡਾਕਟਰ daljitsinghcheema ਨੇ ਇਹ ਫੈਸਲਾ ਵਾਪਸ ਲਏ ਜਾਣ ਬਾਰੇ ਟਵੀਟ ਕਰਦਿਆਂ ਜਾਣਕਾਰੀ ਸਾਂਝੀ ਕੀਤੀ ਹੈ। ਦੱਸ ਦਈਏ ਕਿ ਬੀਤੇ ਦਿਨੀ ਹੀ DarbaraSinghGuru ਨੂੰ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੇ ਸਲਾਹਕਾਰ ਦੇ ਤੌਰ ਦੇ ਉੱਤੇ ਨਿਯੁਕਤ ਕੀਤਾ ਗਿਆ ਸੀ, ਪਰ ਇੱਕ ਦਿਨ ਬਾਅਦ ਹੀ ਇਹ ਫੈਸਲਾ ਪਾਰਟੀ ਨੇ ਵਾਪਸ ਲੈ ਲਿਆ। ਇਸ ਦੇ ਜਾਣਕਾਰੀ ਲਵਾਂਗੇ, ਸਾਡੇ ਪੱਤਰਕਾਰ ਦਲਜੀਤ ਸਿੰਘ ਫੋਨ ਲਾਈਨ ਤੇ ਜੁੜੇ ਨੇ। ਦਲਜੀਤ, ਕੀ ਜਾਣਕਾਰੀ ਹੈ, ਕੀ ਵਜ੍ਹਾ ਹਾਲੇ ਇੱਕ ਦਿਨ ਪਹਿਲਾਂ ਹੀ ਐਲਾਨ ਹੋਇਆ ਸੀ ਤੇ ਹੁਣ ਇਹ ਫੈਸਲਾ ਵਾਪਸ ਵੀ ਲੈ ਲਿਆ ਗਿਆ?
ਕੁਲਵਿੰਦਰ, ਜਿਸ ਤਰੀਕੇ ਦੇ ਨਾਲ ਅੱਜ ਜੋ ਦਰਬਾਰਾ ਗੁਰੂ ਨੇ ਜੋ ਕਹਿ ਸਕਦੇ ਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਸਲਾਹਕਾਰ ਥਾਪੇ ਗਏ ਸੀਗੇ ਅਤੇ ਉਹਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਅੱਜ ਕਹਿ ਸਕਦੇ ਕਿ ਅੱਜ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਾਂਦੀ ਹੈ, ਜਿਸ ਵਿੱਚ ਉਹਨਾਂ ਵੱਲੋਂ ਇੱਕ ਗੱਲ ਆਖੀ ਜਾਂਦੀ ਹੈ ਕਿ ਨਕੋਦਰ ਗੋਲੀकांड ਨੂੰ ਲੈ ਕੇ ਅਕਾਲ ਤਖਤ ਸਾਹਿਬ ਜੋ ਇੱਕ ਪਰਿਵਾਰ ਪੇਸ਼ ਹੋਇਆ ਸੀਗਾ ਕਿ ਜਿਸ ਦੇ ਵਿੱਚ ਉਹਨਾਂ ਦਾ ਨਾਂ ਸਿੱਧੇ ਤੌਰ ਤੇ ਜਿਹੜਾ ਕਿ ਲਗਾਇਆ ਜਾ ਰਿਹਾ ਕਿ DarbaraSinghGuru ਹੋਰਾਂ ਦਾ ਜੋ ਨਾਮ ਉਸ ਦੇ ਵਿੱਚ ਬੋਲ ਰਿਹਾ ਹੈਗਾ। ਉਹਨਾਂ ਨੇ ਇਸ ਤੇ ਸਪਸ਼ਟੀਕਰਨ ਦਿੰਦੇ ਹੋਏ ਨਜ਼ਰ ਆਏ ਕਿ ਉਹ ਜਲੰਧਰ ਦੇ ਵਿੱਚ ਐਡੀਸ਼ਨਲ ਡਿਪਟੀ ਕਮਿਸ਼ਨਰ ਸੀਗੇ ਅਤੇ ਡੀਸੀ ਦਾ ਜੋ ਚਾਰਜ ਸੀਗਾ ਉਹ ਵੀ ਉਹਨਾਂ ਦੇ ਕੋਲ ਸੀਗਾ ਅਤੇ ਉਹਨਾਂ ਵੱਲੋਂ ਇਹ ਜ਼ਿਕਰ ਵੀ ਕੀਤਾ ਗਿਆ ਕਿ ਜੋ ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਸੀਗੀ ਉਸ ਵਿੱਚ ਸਿੱਧੇ ਤੌਰ ਤੇ ਉਹਨਾਂ ਦਾ ਕੋਈ ਨਾਮ ਜਿਹੜਾ ਨਜ਼ਰ ਆ ਰਿਹਾ ਜੋ ਨਕੋਦਰ ਗੋਲੀकांਡ ਹੋਇਆ ਹੈਗਾ ਅਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਐਸਪੀ ਕ੍ਰਾਈਮ ਵੱਲੋਂ ਇਹ ਜ਼ਿੰਮਾ ਲਿੱਤਾ ਗਿਆ ਕਿ ਉਹਨਾਂ ਵੱਲੋਂ ਜੋ ਗੋਲੀ ਕਾਂਡ ਹੋਇਆ ਸੀ ਨਕੋਦਰ ਦਾ, ਉਹ ਉਸ ਦੇ ਵਿੱਚ ਸਿੱਧੇ ਤੌਰ ਤੇ ਉਹ ਜ਼ਿੰਮੇਦਾਰ ਸੀਗੇ ਅਤੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਇੱਕ ਇਹ ਵੀ ਸਪਸ਼ਟੀਕਰਨ ਦਿੱਤਾ ਗਿਆ ਜੀ ਕਿ ਅਕਾਲ ਤਖਤ ਸਾਹਿਬ ਜੋ ਉਹਨਾਂ ਦੇ ਖਿਲਾਫ ਜੋ ਚਿੱਠੀ ਲਿਖੀ ਗਈ ਹੈ ਜੋ ਪਰਿਵਾਰ ਵੱਲੋਂ, ਉਸ ਦਾ ਜਵਾਬ ਵੀ ਜਿਹੜੇ ਕਿ ਅਕਾਲ ਤਖਤ ਸਾਹਿਬ ਨੂੰ ਉਹ ਭੇਜਣਗੇ ਅਤੇ ਕਹਿ ਸਕਦੇ ਕਿ ਇਹ ਤਕਰੀਬਨ 6 ਵਜੇ ਜੋ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਅਤੇ ਤਕਰੀਬਨ ਇਸ ਵਕਤ ਜਿਹੜਾ ਕਿ ਤਕਰੀਬਨ 8:30 ਵਜੇ ਦੇ ਕਰੀਬ ਉਹਨਾਂ ਨੂੰ ਜਿਹੜਾ ਕਿ ਜੋ ਸਲਾਹਕਾਰ ਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ। ਤਾਂ ਇੱਕ ਕਹਿ ਸਕਦੇ ਕਿ ਪਹਿਲਾਂ ਉਹਨਾਂ ਵੱਲੋਂ ਆਪਣੇ ਤੌਰ ਤੇ ਜੋ ਸਪਸ਼ਟੀਕਰਨ ਵੀ ਦਿੱਤਾ ਜਾਂਦਾ, ਬਾਅਦ ਦੇ ਵਿੱਚ 8:30 ਵਜੇ ਦੇ ਕਰੀਬ ਜਿਹੜਾ ਕਿ ਉਹਨਾਂ ਨੂੰ ਜੋ ਸਲਾਹਕਾਰ ਵਜੋਂ ਥਾਪਿਆ ਜਾਂਦਾ ਉਹ ਵੀ ਉਹਨਾਂ ਨੂੰ ਹਟਾ ਦਿੱਤਾ ਜਾਂਦਾ। ਜੀ
ਹੈ ਕਿਉਂਕਿ ਨਕੋਦਰ ਗੋਲੀकांड ਦਾ ਜਦੋਂ ਜ਼ਿਕਰ ਆਉਂਦਾ ਤਾਂ ਕਿਉਂਕਿ ਵੱਡਾ ਮਸਲਾ ਰਿਹਾ ਹੈ Punjab ਦੇ ਵਿੱਚ ਹਮੇਸ਼ਾ ਤੋਂ, ਪਾਰਟੀ ਕਿਸੇ ਵੀ ਤਰ੍ਹਾਂ ਦੇ ਵਿਵਾਦ ਤੋਂ ਬਚਣਾ ਚਾਹੁੰਦੀ ਹੈ, ਇਸ ਲਈ ਫਿਲਹਾਲ ਜੋ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਸੀ ਉਹ ਵਾਪਸ ਲਈ ਗਈ।
ਬਿਲਕੁਲ ਕੁਲਵਿੰਦਰ, ਇਹ ਵੀ ਕਹਿ ਸਕਦੇ ਕਿ ਪਾਰਟੀ ਕੋਈ ਅਜਿਹੇ ਕਹਿ ਸਕਦੇ ਕਿ ਮਾਮਲੇ ਤੋਂ ਜਿਹੜਾ ਕਿ ਕਿਤੇ ਨਾ ਕਿਤੇ ਕਿਨਾਰਾ ਵੀ ਕਰਨਾ ਚਾਹੁੰਦੀ ਹੈ ਕਿ ਜਿਸ ਤਰੀਕੇ ਦੇ ਨਾਲ ਹਜੇ ਨਿਯੁਕਤੀ ਉਹਨਾਂ ਦੀ ਕੱਲ੍ਹ ਕੀਤੀ ਜਾਂਦੀ ਹੈ ਸਲਾਹਕਾਰ ਵਜੋਂ ਅਤੇ ਅੱਜ ਕਹਿ ਸਕਦੇ ਕਿ ਅਕਾਲ ਤਖਤ ਸਾਹਿਬ ਉਹਨਾਂ ਦੇ ਖਿਲਾਫ ਇੱਕ ਕਹਿ ਸਕਦੇ ਕਿ ਚਿੱਠੀ ਵੀ ਲਿਖ ਦਿੱਤੀ ਜਾਂਦੀ ਹੈ ਤੇ ਕਿਤੇ ਨਾ ਕਿਤੇ ਇਹ ਵੀ ਇੱਕ ਕਾਰਨ ਹੋ ਸਕਦਾ ਕਿ ਜੋ DarbaraSinghGuru ਹੋਰਾਂ ਨੂੰ ਜੋ ਸਲਾਹਕਾਰ ਥਾਪਿਆ ਜਾਂਦਾ, ਕਿ ਉਹਨਾਂ ਦੇ ਸਵਾਲ ਖੜੇ ਸ਼ੁਰੂ ਜਿਹੜੇ ਕਿ ਪਹਿਲੇ ਦਿਨ ਤੋਂ ਹੀ ਹੋਣੇ ਸ਼ੁਰੂ ਹੋ ਗਏ, ਤਾਂ ਇਹ ਵੀ ਇੱਕ ਕਾਰਨ ਹੋ ਸਕਦਾ। ਦੂਜੀ ਗੱਲ ਕਰ ਲਈ ਜਾਵੇ ਤਾਂ ਲਗਾਤਾਰ ਉਹਨਾਂ ਵੱਲੋਂ ਆਪਣੇ ਤੌਰ ਤੇ ਜੋ ਸਪਸ਼ਟੀਕਰਨ ਵੀ ਦਿੱਤਾ ਗਿਆ, ਉਹਨਾਂ ਕਿ ਸਾਰੇ ਜਿਹੜੇ ਕਿ ਸਬੂਤ ਉਹਨਾਂ ਕੋਲ ਹੈ ਕਿ ਉਹਨਾਂ ਦਾ ਕੋਈ ਉਸ ਮਾਮਲੇ ਦੇ ਵਿੱਚ ਨਕੋਦਰ ਗੋਲੀ ਕਾਂਡ ਦੇ ਵਿੱਚ ਕੋਈ ਹੱਥ ਨਹੀਂ ਸੀਗਾ ਅਤੇ ਜਿਸ ਤਰੀਕੇ ਨਾਲ ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਦਾ ਉਹ ਜ਼ਿਕਰ ਕਰ ਰਹੇ ਨੇ ਕਿ ਕੋਈ ਵੀ ਉਸ ਨੂੰ ਪੜ੍ਹ ਸਕਦਾ ਕਿ 1986 ਦੇ ਵਿੱਚ ਇਹ ਕਾਂਡ ਹੁੰਦਾ, ਤਕਰੀਬਨ 37 ਤੋਂ ਜਿਹੜੇ ਕਿ 38 ਸਾਲ ਜਿਹੜੇ ਕਿ ਬੀਤ ਚੁੱਕੇ ਨੇ ਅਤੇ ਇਹ ਉਦੋਂ ਹੀ ਕਿਉਂ ਰਿਪੋਰਟ, ਉਦੋਂ ਹੀ ਗੱਲ ਕਿਉਂ ਬਾਹਰ ਆਈ ਜਦੋਂ ਉਹਨਾਂ ਨੂੰ ਸਲਾਹਕਾਰ ਥਾਪਿਆ ਜਾਂਦਾ ਅਤੇ ਉਦੋਂ ਹੀ ਕਿਉਂ ਗੱਲਾਂ ਬਾਹਰ ਆਉਂਦੀਆਂ ਨੇ ਜਦੋਂ ਉਹ ਚੋਣ ਲੜਦੇ ਨੇ ਅਤੇ ਜਦੋਂ ਅੱਜ ਉਹਨਾਂ ਨੂੰ ਸਲਾਹਕਾਰ ਲਗਾਇਆ ਜਾਂਦਾ ਉਸ ਵੇਲੇ ਹੀ ਕਿਉਂ ਇਹ ਗੱਲਾਂ ਬਾਹਰ ਆਉਂਦੀਆਂ ਨੇ। ਸਿੱਧੇ ਤੌਰ ਤੇ ਨਾਲ ਇਹ ਵੀ ਜ਼ਿਕਰ ਕੀਤਾ ਗਿਆ ਕਿਤੇ ਨਾ ਕਿਤੇ ਜੋ ਏਜੰਸੀਆਂ ਨੇ ਉਹ ਆਪਣੀ ਜੋ ਵਰਤੋਂ ਕਰਕੇ ਉਹਨਾਂ ਦਾ ਨਾਮ ਜਿਹੜਾ ਕਿ ਖਰਾਬ ਕਰ ਰਹੀਆਂ ਨੇ ਅਤੇ ਉਹਨਾਂ ਨੇ ਕਿਹਾ ਕਿ ਇਸ ਚੀਜ਼ਾਂ ਤੋਂ ਬਚਣ ਦੀ ਜ਼ਰੂਰਤ ਹੈ। ਜੀ।
ਠੀਕ ਹੈ ਦਲਜੀਤ, ਸ਼ੁਕਰੀਆ ਫਿਲਹਾਲ ਜਾਣਕਾਰੀ ਦੇ ਲਈ। ਤੇ ਸਾਡੇ ਸਹਿਯੋਗੀ ਦਲਜੀਤ ਨੇ ਇਸ ਤੋਂ ਪਹਿਲਾਂ ਜਦੋਂ ਪ੍ਰੈਸ ਕਾਨਫਰੰਸ DarbaraSinghGuru ਉਹਨਾਂ ਵੱਲੋਂ ਕੀਤੀ ਗਈ ਸੀ, ਉਹਨਾਂ ਨੇ ਗੱਲਬਾਤ ਵੀ ਕੀਤੀ, ਕੀ ਕੁਝ ਉਹਨਾਂ ਦਾ ਕਹਿਣਾ ਸੀ, ਇੱਕ ਵਾਰੀ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
DarbaraSinghGuru ਜੀ ਮੌਜੂਦ ਨੇ। ਦਰਬਾਰਾ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ, ਕਿਉਂਕਿ ਅਕਾਲ ਤਖਤ ਸਾਹਿਬ ਤੁਹਾਡੀ ਇੱਕ ਸ਼ਿਕਾਇਤ ਕੀਤੀ ਗਈ ਹੈ, ਪਰਿਵਾਰ ਵੱਲੋਂ ਹੀ ਕੀਤੀ ਗਈ ਹੈ, ਜੋ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਜੋ ਜੀ ਮਾਰਿਆ ਗਿਆ ਸੀਗਾ ਉਸ ਗੋਲੀ ਕਾਂਡ ਦੇ ਵਿੱਚ, ਤੁਸੀਂ ਉਦੋਂ ਐਡੀਸ਼ਨਲ ਡਿਪਟੀ ਕਮਿਸ਼ਨਰ ਸੀਗੇ, ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਦੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਹਰ ਸਿੱਖ ਲਈ, ਮੈਂ ਵੀ ਗੁਰਸਿੱਖ ਹਾਂ, ਮੇਰੇ ਲਈ ਮਹਾਨ ਹੈ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਪੂਰਨ ਸਤਿਕਾਰ ਕਰਦੇ ਹਾਂ ਔਰ ਜੇ ਉੱਥੇ ਸ਼ਿਕਾਇਤ ਕੀਤੀ ਗਈ ਹੈ, ਮੈਨੂੰ ਪਤਾ ਨਹੀਂ ਕਿ ਗਈ ਹੈ ਕਿ ਨਹੀਂ, ਤਾਂ ਮੈਂ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਵੀ ਆਪਣਾ ਲਿਖਤੀ ਜਿਹੜਾ ਹੈ ਉਹ ਆਪਣਾ ਜਿਹੜਾ ਸਪਸ਼ਟੀਕਰਨ ਜਾਂ ਜੋ ਵੀ ਹੈ ਉਹ ਦਿਆਂਗਾ ਔਰ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਉਹ ਸਾਡਾ ਸਿਰ ਮੱਥੇ ਪ੍ਰਵਾਨ ਹੈ। ਪਰ ਇੱਥੇ ਜਿਹੜੀ ਗੱਲ ਹੋਈ ਹੈ, ਕਿਉਂਕਿ ਸ਼ਿਕਾਇਤ ਦੇ ਵਿੱਚ ਮੇਰਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ, ਉਹ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਇਸ ਗੋਲੀकांड ਦੇ ਵਿੱਚ ਜਿਹੜਾ justice Gurnam Singh commission, judicial commission, ਉਸ ਨੇ ਇਨਕੁਆਇਰੀ ਕੀਤੀ ਸੀ, ਕਿਸੇ ਅਫਸਰ ਨੇ ਨਹੀਂ ਕੀਤੀ, ਕਿਸੇ ਐਗਜ਼ੈਕਟਿਵ ਮੈਜਿਸਟ੍ਰੇਟ ਨਹੀਂ ਕੀਤੀ, ਹਾਈ ਕੋਰਟ ਦੇ ਰਿਟਾਇਰਡ ਜੱਜ ਸੀ ਉਹ। ਹਾਈਐਸਟ ਲੈਵਲ ਇਨਕੁਆਇਰੀ ਹੁੰਦੀ ਹੈ ਜੁਡੀਸ਼ੀਅਲ ਕਮਿਸ਼ਨ ਦੀ ਇਨਕੁਆਇਰੀ, ਤੇ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਪੈਰਾ ਵਾਈਜ਼ ਵੀ ਮੈਂ ਦੱਸਿਆ ਸੀ ਕਿ 41 ਪੈਰੇ ਦੇ ਵਿੱਚ ਲਿਖਿਆ ਹੈ ਕਿ ਐਸਪੀ ਆਪਰੇਸ਼ਨ ਨੇ ਖੁਦ ਉਹਨਾਂ ਦੇ ਸਾਹਮਣੇ ਬਿਆਨ ਕੀਤਾ ਕਿ ਗੋਲੀ ਚਲਾਉਣ ਦਾ ਹੁਕਮ ਉਹਨਾਂ ਨੇ ਆਪ ਕੀਤਾ ਸੀ। ਔਰ ਫਿਰ ਜੱਜ ਸਾਹਿਬ ਨੇ ਪੁੱਛਿਆ ਕਿ ਤੁਸੀਂ ਵਾਇਰਲੈਸ ਤੇ, ਉਦੋਂ ਮੋਬਾਈਲ ਤਾਂ ਹੈ ਨਹੀਂ ਸੀਗੇ 1986 ਦੇ ਵਿੱਚ, ਕਿ ਵਾਇਰਲੈਸ ਤੇ ਅਵੇਲੇਬਲ ਸੀ, ਤੁਸੀਂ ਕੋਈ ਉਹਨਾਂ ਤੋਂ ਆਗਿਆ ਲੈ ਲੈਂਦੇ, ਹੁਕਮ ਲੈ ਲੈਂਦੇ। ਕਹਿੰਦਾ ਉਸ ਟਾਈਮ ਤੇ ਆਗਿਆ ਲੈਣ ਦਾ ਜਾਂ ਹੁਕਮ ਲੈਣ ਦਾ ਕੋਈ ਮੌਕਾ ਨਹੀਂ ਸੀ, ਇਸ ਕਰਕੇ ਮੈਂ ਕੋਈ ਆਗਿਆ ਨਹੀਂ ਲਈ। ਫਿਰ ਅੱਗੇ ਅਗਲੇ ਹੋਰ ਪੈਰਿਆਂ 'ਚ ਦਰਜ ਹੈ ਕਿ ਮੈਂ ਪੁਲਿਸ ਥਾਣਾ ਜਿਹੜਾ ਸ਼ੇਰਪੁਰ ਬ੍ਰਿਜ ਜਿੱਥੇ ਗੋਲੀकांड ਹੋਇਆ, ਉੱਥੋਂ ਸਿਰਫ 1 ਕਿਲੋਮੀਟਰ ਆ, ਉੱਥੇ ਬੈਠੇ ਸੀ। ਉਹ ਕਹਿੰਦੇ ਵੀ ਇੰਨਾ ਤੁਸੀਂ 1 ਕਿਲੋਮੀਟਰ ਤੇ ਉਹਨਾਂ ਤੋਂ ਕਿਸੇ ਤਰੀਕੇ ਨਾਲ ਕੋਈ ਆਗਿਆ ਲੈ ਲੈਂਦੇ। ਉਹਨੇ ਫੇਰ ਕਹਿਤਾ ਕਿ ਉਸ ਟਾਈਮ ਤੇ ਇਹ ਆਗਿਆ ਲੈਣ ਦਾ ਮੇਰੇ ਕੋਲੇ ਟਾਈਮ ਨਹੀਂ ਸੀ ਜਾਂ ਹੁਕਮ ਲੈਣ ਦਾ ਮੇਰੇ ਕੋਲੇ ਟਾਈਮ ਨਹੀਂ ਸੀ। ਇੱਥੋਂ ਤੱਕ ਵੀ ਲਿਖਿਆ ਹੈ ਕਿ ਗੋਲੀ ਚੱਲਣ ਤੋਂ ਬਾਅਦ ਵੀ ਐਸਪੀ ਆਪਰੇਸ਼ਨ ਨੇ ਡੀਸੀ ਨੂੰ ਨਿੱਜੀ ਤੌਰ ਤੇ ਜਿਹੜਾ ਹੈ ਉਹ ਸੂਚਿਤ ਨਹੀਂ ਕੀਤਾ, ਪਰ ਕਿਉਂਕਿ ਗੋਲੀ ਚੱਲੀ ਸਾਨੂੰ ਪਤਾ ਲੱਗਿਆ, ਅਸੀਂ ਉਸ ਤੋਂ ਬਾਅਦ ਗਏ ਹਾਂ। ਇਹ ਉਹਨਾਂ ਨੇ ਲਿਖਿਆ ਕਿ ਘਟਨਾ ਸਥਾਨ ਤੇ ਗੋਲੀ ਚੱਲਣ ਤੋਂ ਬਾਅਦ ਡੀਸੀ ਤੇ ਐਸਐਸਪੀ ਗਏ। ਇਸ ਕਰਕੇ ਇਸ ਰਿਪੋਰਟ ਤੋਂ ਮੈਂ ਆਪਣੇ ਕੋਲ ਵੱਲੋਂ ਕੁਝ ਨਹੀਂ ਕਹਿ ਰਿਹਾ, ਇਹ ਸਪਸ਼ਟ ਹੈ ਕਿ ਨਾ ਤਾਂ ਸ਼ੇਰਪੁਰ ਪੁਲ ਜਿੱਥੇ ਗੋਲੀ ਚੱਲੀ ਹੈ ਉਸ ਮੌਕੇ ਤੇ ਮੈਂ ਹਾਜ਼ਰ ਸੀ, ਕਈ ਵਾਰੀ ਹੁੰਦੇ ਮੌਕੇ ਤੇ ਹਾਜ਼ਰ ਸੀ ਜੀ ਹੁਕਮ ਕਿਸੇ ਹੋਰ ਨੇ ਦਿੱਤਾ, ਨਾ ਮੈਂ ਉੱਥੇ ਮੌਕੇ ਤੇ ਹਾਜ਼ਰ ਸੀ ਤੇ ਐਸਪੀ ਆਪਰੇਸ਼ਨ ਨੇ ਮੰਨਿਆ ਕਿ ਗੋਲੀ ਚਲਾਉਣ ਦਾ ਹੁਕਮ ਮੈਂ ਦਿੱਤਾ। ਇਸ ਕਰਕੇ ਮੇਰੇ ਵੱਲੋਂ ਨਾ ਕੋਈ ਫੋਰਸ ਦੀ ਵਰਤੋਂ ਦਾ, ਗੋਲੀ ਚਲਾਉਣ ਦਾ ਤਾਂ ਹੁਕਮ ਦੇਣਾ ਹੀ ਕੀ ਸੀ, ਕੋਈ ਮੇਰੇ ਵੱਲੋਂ ਹੁਕਮ ਨਹੀਂ ਹੈ ਤੇ ਨਾ ਹੀ ਮੈਥੋਂ ਕੋਈ ਆਗਿਆ ਲਈ ਗਈ, ਨਾ ਹੀ ਮੈਨੂੰ ਬਾਅਦ ਚ ਜਿਹੜਾ ਹੈ ਨਿੱਜੀ ਤੌਰ ਤੇ ਸੂਚਿਤ ਕੀਤਾ ਗਿਆ। ਇਸ ਕਰਕੇ ਇਸ ਘਟਨਾ ਦੇ ਨਾਲ ਜਿਹੜਾ ਹੈ ਉਹ ਐਸਪੀ ਆਪਰੇਸ਼ਨ ਨੇ ਜਿਹੜਾ ਹੈ ਉਹ ਫਾਇਰਿੰਗ ਦਾ ਆਰਡਰ ਕੀਤਾ। ਮੇਰਾ ਕੋਈ ਮੌਕੇ ਤੇ ਜਾਂ ਕੋਈ ਫਾਇਰਿੰਗ ਦਾ ਆਰਡਰ ਮੇਰੇ ਵੱਲੋਂ ਜਾਂ ਯੂਜ਼ ਆਫ ਫੋਰਸ the order ਮੇਰੇ ਵੱਲੋਂ ਨਹੀਂ ਹੈ।
ਤੁਸੀਂ ਉਸ ਵਕਤ ਕਿਸ ਜਗ੍ਹਾ ਤੇ ਸੀਗੇ ਜਦੋਂ ਇਹ ਗੋਲੀकांड ਹੋਇਆ? ਕਿਉਂਕਿ ਬਹੁਤ ਸਮਾਂ ਬੀਤ ਚੁੱਕਿਆ। 1906 ਪੁਲਿਸ ਸਟੇਸ਼ਨ ਸੀ ਉਸ ਵਕਤ। ਤੇ ਐਸਪੀ ਆਪਰੇਸ਼ਨ ਸਿੱਧੇ ਤੌਰ ਤੇ ਆਪਦੇ ਬਿਆਨਾਂ ਦੇ ਵਿੱਚ ਇਹ ਕਹਿ ਰਿਹਾ ਕਿ ਉਸ ਵਕਤ ਵੀ ਮੈਂ ਆਰਡਰ ਨਹੀਂ ਲਿੱਤਾ ਸੀਗਾ ਤੁਹਾਡੇ ਤੋਂ ਜਾਂ ਕਿਸੇ ਹੋਰ ਅਧਿਕਾਰੀ ਤੋਂ, ਆਪਣੇ ਵੱਲੋਂ ਗੋਲੀ ਚਲਾਈ ਗਈ। ਸਿੱਧੇ ਤੌਰ ਤੇ ਇਹ ਗੱਲ ਕਹੀ ਜਾ ਰਹੀ
ਇਹ ਕਹੀ ਹੈ ਜੀ, ਕਮਿਸ਼ਨ ਨੇ ਆਪਣੀ ਰਿਪੋਰਟਸ ਦਰਜ ਕੀਤਾ, ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ। ਮੈਂ ਪੈਰਾ ਵੀ ਪੜ੍ਹ ਦਿੰਦਾ। ਰਿਪੋਰਟ ਦੇ ਪੈਰਾ 41 ਵਿੱਚ ਦਰਜ ਕੀਤਾ।